Gulam da Gulam channel ਦੇਖ ਰਹੀਆਂ ਰੱਬੀ ਰੂਹਾਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ ਜੀ। ਸਾਡੇ ਇਸ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ, ਸ਼ੇਅਰ ਅਤੇ comment ਕਰਨਾ ਨਾ ਭੁੱਲਣਾ, ਤਾਂ ਕਿ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਸਭ ਤੋਂ ਪਹਿਲਾਂ ਆਓ ਸਾਰੇ ਆਪਾਂ ਆਪੋ ਆਪਣੇ ਪੀਰੋ ਮੁਰਸ਼ਦ ਦਾ ਨਾਮ ਲੈ ਕੇ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਇਸ ਵੀਡੀਓ ਰਾਹੀਂ ਆਪਾਂ ਗੱਲ ਸਾਂਝੀ ਕਰਾਂਗੇ ਕਿ ਸਬਰ ਵਿੱਚ ਕਿਵੇਂ ਰਹੀਏ। ਦੇਖੋ, ਸਬਰ ਇੱਕ ਇਹੋ ਜਿਹੀ ਚੀਜ਼ ਹੈ ਜਿਸ ਵਿੱਚ ਆ ਜਾਵੇ ਉਸ ਇਨਸਾਨ ਦੀ ਜ਼ਿੰਦਗੀ ਫਿਰ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਵਰਗੀਆਂ ਚੀਜ਼ਾਂ ਦੀ ਕੋਈ ਥਾਂ ਨਹੀਂ ਬਚਦੀ। ਭਾਵ ਇਹਨਾਂ ਚੀਜ਼ਾਂ ਤੋਂ ਇਨਸਾਨ ਮੁਕਤ ਹੋ ਜਾਂਦਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਨਿਜਾਤ ਪਾ ਲੈਂਦਾ ਹੈ। ਸਾਡੀ ਜ਼ਿੰਦਗੀ ਵਿੱਚ ਇਹੀ ਚੀਜ਼ਾਂ ਨੇ ਜੋ ਸਾਨੂੰ ਰੱਬ ਦੇ ਨੇੜੇ ਨਹੀਂ ਹੋਣ ਦਿੰਦੀਆਂ, ਜਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਤੋਂ ਇਹੀ ਚੀਜ਼ਾਂ ਨੇ ਜੋ ਸਾਨੂੰ ਦੂਰ ਕਰਦੀਆਂ ਹਨ। ਸਬਰ ਇਨਸਾਨ ਵਿੱਚ ਉਦੋਂ ਹੀ ਆਉਂਦਾ ਹੈ ਜਦੋਂ ਇਨਸਾਨ ਇਹਨਾਂ ਸਭ ਚੀਜ਼ਾਂ ਨੂੰ ਤਿਆਗ ਕੇ ਰੱਬ ਦੇ ਰਾਹ ਵੱਲ ਤੁਰਦਾ ਹੈ। ਜਿਸ ਨੇ ਸਬਰ ਕਰਨਾ ਸਿੱਖ ਲਿਆ ਤਾਂ ਸਮਝੋ ਉਹ ਇਨਸਾਨ ਰੱਬ ਨੂੰ ਪਾਉਣ ਵਿੱਚ ਸਫਲ ਹੋ ਗਿਆ। ਆਪਾਂ ਸਾਰੇ ਕੀ ਕਰਦੇ ਹਾਂ ਕਿ ਜਦੋਂ ਸਾਡੀ ਜ਼ਿੰਦਗੀ ਵਿੱਚ ਕੋਈ ਦੁੱਖ, ਕੋਈ ਤਕਲੀਫ ਆ ਜਾਵੇ ਤਾਂ ਆਪਾਂ ਸਿਰ ਸੁੱਟ ਕੇ ਬੈਠ ਜਾਂਦੇ ਹਾਂ। ਇਹ ਕੀ ਹੋਇਆ, ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਹੁਣ ਮੈਂ ਕੀ ਕਰਾਂਗਾ ਜਾਂ ਮੈਂ ਹੁਣ ਕੀ ਕਰੂੰਗੀ। ਇਹ ਸਭ ਜਿਹੜੇ ਵਿਚਾਰ ਹੈ ਉਹ ਸਾਡੇ ਅੰਦਰ ਚੱਲਣ ਲੱਗ ਜਾਂਦੇ ਹਨ। ਇੱਥੇ ਹੁਣ ਧਿਆਨ ਦੇਣ ਦੀ ਲੋੜ ਹੈ, ਜਦੋਂ ਜਦੋਂ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਸਾਡੇ ਜੀਵਨ ਵਿੱਚ ਆ ਜਾਵੇ ਤਾਂ ਸਾਨੂੰ ਬਿਲਕੁਲ ਵੀ ਘਬਰਾਉਣਾ ਨਹੀਂ ਚਾਹੀਦਾ। ਬਸ ਥੋੜ੍ਹਾ ਸਬਰ ਰੱਖ ਕੇ ਆਪਣੇ ਪੀਰੋ ਮੁਰਸ਼ਦ, ਆਪਣੇ ਰੱਬ, ਆਪਣੇ ਰਹਿਬਰ, ਆਪਣੇ ਵਾਹਿਗੁਰੂ ਦਾ ਧਿਆਨ ਕਰਨਾ ਚਾਹੀਦਾ ਹੈ। ਉਸ ਟਾਈਮ ਇਹ ਕਰਨਾ ਥੋੜ੍ਹਾ ਔਖਾ ਜ਼ਰੂਰ ਹੋਵੇਗਾ, ਨਹੀਂ ਧਿਆਨ ਲੱਗੇਗਾ, ਮਨ ਸਾਡਾ ਨਹੀਂ ਟਿਕੇਗਾ, ਪਰ ਤੁਸੀਂ ਕੀ ਕਰਨਾ ਹੈ, ਆਪਣੇ ਪੀਰੋ ਮੁਰਸ਼ਦ ਦੇ ਅੱਗੇ ਚੁੱਪ ਕਰਕੇ ਬੈਠ ਜਾਣਾ ਹੈ ਅਤੇ ਇਹੀ ਅਰਦਾਸ ਬੇਨਤੀ ਕਰਨੀ ਹੈ ਕਿ ਸਾਨੂੰ ਸਬਰ ਬਖਸ਼ੀ ਮੇਰੇ ਮਾਲਿਕ, ਤਾਂ ਕਿ ਜੋ ਅਸੀਂ ਇਸ ਸਿਚੁਏਸ਼ਨ ਨੂੰ ਤੇਰੇ ਆਸਰੇ ਸੰਭਾਲ ਸਕੀਏ। ਜਦੋਂ ਵੀ ਰੱਬ ਇਨਸਾਨ 'ਤੇ ਕੋਈ ਮੁਸੀਬਤ ਪਾਉਂਦਾ ਹੈ ਅਤੇ ਇਹਨਾਂ ਮੁਸੀਬਤਾਂ ਦੇ ਬਦਲੇ ਜਦੋਂ ਅੱਲਾਹ ਪਾਕ ਮੁਰਸ਼ਦ ਤੁਹਾਨੂੰ ਕਿਆਮਤ ਵਾਲੇ ਦਿਨ ਅਜਰ ਦੇਊਗਾ ਤਾਂ ਤੁਹਾਡਾ ਦਿਲ ਫਿਰ ਚਾਹੇਗਾ ਕਿ ਕਾਸ਼ ਕਦੀ ਸਕੂਨ ਮਿਲਦਾ ਹੀ ਨਾ, ਹਮੇਸ਼ਾ ਅਜ਼ਮਾਇਸ਼ਾਂ ਹੀ ਅਜ਼ਮਾਇਸ਼ਾਂ ਵਿੱਚ ਰਹਿੰਦਾ ਇਨਸਾਨ।
ਜਿੱਥੇ ਦਰਜਣਾ ਮੁਸੀਬਤਾਂ ਹੋਣ, ਉੱਥੇ ਕਦੀ ਸਬਰ ਆਪਣੀ ਜਗ੍ਹਾ ਨਹੀਂ ਬਣਾ ਸਕਦਾ ਅਤੇ ਜਿੱਥੇ ਸਬਰ ਹੋਵੇ, ਉੱਥੇ ਹੀ ਖੁਦਾ ਦੇ ਜਲਵੇ ਵੇਖਣ ਨੂੰ ਮਿਲਦੇ ਹਨ। ਸੋ ਸਬਰ ਕਰਕੇ ਆਪਾਂ ਉਸ ਖੁਦਾ ਦੀਆਂ ਰਹਿਮਤਾਂ ਨੂੰ ਪਾ ਸਕਦੇ ਹਾਂ ਅਤੇ ਰਹਿਮਤਾਂ ਪਾ ਕੇ ਰੱਬ ਦੇ ਨੇੜੇ ਹੋ ਸਕਦੇ ਹਾਂ ਔਰ ਆਪਣੇ ਮੁਰਸ਼ਦ ਦੇ ਪਿਆਰੇ ਬਣ ਸਕਦੇ ਹਾਂ। ਸੋ ਅੱਜ ਲਈ ਇੰਨਾ ਹੀ। ਆਸ ਕਰਦੇ ਹਾਂ ਅੱਜ ਦੀ ਇਸ ਵੀਡੀਓ ਰਾਹੀਂ ਬਹੁਤ ਦੋਸਤਾਂ ਦੇ ਸਵਾਲਾਂ ਦੇ ਜਵਾਬ ਉਹਨਾਂ ਨੂੰ ਮਿਲੇ ਹੋਣਗੇ। ਬਹੁਤ ਹੀ ਜਲਦ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ Jai Sai Ji Data Bhali Kre।